ਜਲੰਧਰ ਰੋਡ ਤੇ ਸਥਿਤ ਪਿੰਡ ਧੁਆਂਖੇ ਵਿਖੇ ਇੱਕ ਗੱਦਿਆਂ ਦੀ ਫੈਕਟਰੀ ਨੂੰ ਅੱਜ ਸਵੇਰੇ ਭਿਆਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਭਾਵੇਂ ਹਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਅੱਗ ਇੰਨੀ ਭਿਆਨਕ ਸੀ ਕਿ ਉਸਨੇ ਪੂਰੀ ਫੈਕਟਰੀ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਚਾਰੇ ਪਾਸੇ ਕਾਲਾ ਧੂੰਆਂ ਫੈਲ ਗਿਆ। ਸੂਚਨਾ ਮਿਲਦੇ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਤੇ ਅੱਗ ਬੁਝਾਉਣ ਦੇ ਯਤਨ ਸ਼ੁਰੂ ਕਰ ਦਿੱਤੇ ਗਏ। ਅੱਗ ਦਾ ਭਿਆਨਕ ਰੂਪ ਦੇਖਦੇ ਹੋਏ ਜਲੰਧਰ ਤੋਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੰਗਵਾਈਆਂ ਗਈਆਂ ਅਤੇ ਘਟਨਾ ਦੌਰਾਨ ਹਜੇ ਤੱਕ ਕਿਸੇ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ ਹੈ, ਪਰ ਫੈਕਟਰੀ ਭਿਆਨਕ ਅੱਗ ਦੀ ਲਪੇਟ ਵਿੱਚ ਆ ਕੇ ਸੜ ਕੇ ਰਾਖ ਹੋ ਗਈ ਹੈ। Star News Punjabi TV ਦੇ ਲਈ ਸਾਹਿਲ ਗੁਪਤਾ ਦੀ ਰਿਪੋਰਟ।
ਇਹ ਕਿਸ ਤਰ੍ਹਾਂ ਲੱਗੀ ਅੱਗ ਤੇ ਕੀ ਹੋਇਆ ਹੈ ਸਾਰਾ?
ਵੈਸੇ ਮੈਂ ਘਰ ਦੇ ਬਾਹਰ ਬਾਹਰ ਉਰਲੇ ਪਾਸੇ ਖੜਾ ਸੀਗਾ ਤੇ ਉੱਪਰੋਂ ਬਲਾਸਟ ਹੋਇਆ ਬਹੁਤ ਜ਼ਿਆਦਾ ਹੈ ਤੇ ਨਾਲ ਹੀ ਕਾਲਾ ਧੂੰਆਂ ਨਿਕਲਣਾ ਸ਼ੁਰੂ ਹੋ ਗਿਆ।
ਕਿੰਨੇ ਕੁ ਵਜੇ ਦੀ ਗੱਲ ਹੈ ਸਰ ਬਲਾਸਟ?
ਇਹ 8:30 ਦੀ ਗੱਲ ਹੈ ਇਹ।
ਅੱਛਾ, ਸਵੇਰੇ?
ਹਾਂਜੀ, 8:30 ਦੀ ਗੱਲ ਹੈ। ਤੇ ਨਾਲ ਹੀ ਮੈਂ ਦੇਖਦਾ ਸੀਗਾ, ਦੇਖਦਾ ਦੇਖਦਾ ਮੈਂ ਦੇਖਿਆ ਲੇਬਰ ਬਾਹਰ ਨੂੰ ਦੌੜੀ ਆਉਂਦੀ ਸੀ। ਫਿਰ ਮੈਂ ਮੁੰਡੇ ਨੂੰ ਫੋਨ ਮਾਰਿਆ, ਆਇਆ ਅੱਗੇ ਆਣ ਕੇ ਫਿਰ ਅਸੀਂ ਆਏ ਆ ਤੇ ਨਾਲ ਅਸੀਂ ਹੈਲਪ ਵੀ ਕਰਾਈ ਇਹਨਾਂ ਦੀ, ਸਮਾਨ ਸਮੂਨ ਕਢਾਇਆ ਨਾਲ ਬਾਹਰ।
ਕੋਈ ਬੰਦਾ ਤਾਂ ਨਹੀਂ ਅੰਦਰ?
ਵੀ ਇਸ ਟਾਈਮ ਸਾਨੂੰ ਨਹੀਂ ਕਹਿ ਸਕਦੇ ਕੁਝ ਬੰਦਾ ਹੈ ਜਾਂ ਨਹੀਂ ਹੈ, ਇਹਦੇ ਬਾਰੇ ਨਹੀਂ ਕੁਝ ਨੌਲੇਜ ਹੈ।
ਕਿਉਂਕਿ ਅਜੇ ਤੱਕ ਜਿੰਨਾ ਟਾਈਮ ਸਮਾਨ ਪਤਾ ਨਹੀਂ ਨਾ ਲੱਗਦਾ ਕੋਈ ਵੀ ਚੀਜ਼ ਦਾ, ਫਿਰ ਬੰਦੇ ਦਾ ਨਹੀਂ।
ਕੱਢਦੇ ਸੀ।
8:30 ਦੀ ਆ ਸ਼ਿਫਟ ਹੁੰਦੀ ਆ ਬੰਦਾ।
ਹਾਂ, ਹਾਂਜੀ, ਆਏ ਸੀਗੇ ਬੰਦੇ, ਦੌੜਦੇ ਸੀ ਬਾਹਰ, ਦੇਖੇ ਆ ਸਾਰੇ।
ਬੰਦੇ ਬਾਹਰ ਚਲੇ ਗਏ ਸੀ ਉਦੋਂ।
ਹਾਂਜੀ।
ਅੰਦਰ ਵੀ ਹੈਗੇ ਆ?
ਨਹੀਂ, ਨਿਕਲ ਚੁੱਕੇ।
ਨਿਕਲ ਚੁੱਕੇ ਬੰਦੇ, ਨਿਕਲੇ ਆ, ਕੁਆਟਰ ਵਾਲੇ ਵੀ ਆ ਗਏ ਸੀ ਬਾਹਰ, ਦੌੜ ਗਏ ਸੀ ਕੁਆਟਰ ਵਾਲੇ ਵੀ।
ਇੱਥੇ ਕੰਮ ਕਰਦੇ ਲੇਬਰ ਕਰਨੀ?
ਬਾਕੀ ਤੇ ਬਹੁਤ 10:30 ਜ਼ਿਆਦਾ ਆਉਂਦੀ ਲੇਬਰ।
ਹਾਂਜੀ, ਸਵੇਰ ਨੂੰ ਆਉਂਦੀ 10:30।
10:30, 10, 10:30 ਲੇਬਰ ਜ਼ਿਆਦਾ ਆਉਂਦੀ।
ਦੱਸੋ ਮੈਡਮ, ਕੀ ਨਾਂ ਜੀ? ਕੀ ਹੋਇਆ?
ਅਸੀਂ ਜਦੋਂ ਕੰਮ ਤੇ ਆਏ ਆ 8:15 ਵਜੇ, ਉਦੋਂ ਪਟਾਕਾ ਪਿਆ ਵਾ।
ਅੱਛਾ ਜੀ।
ਤੇ ਹਾਂਜੀ, ਅਸੀਂ ਬਾਹਰ ਭੱਜ ਕੇ ਆ ਗਏ।
ਤੁਸੀਂ ਅੰਦਰ ਹੀ ਸੀ ਫੈਕਟਰੀ ਦੇ? ਅੱਛਾ ਜੀ, ਕਿੰਨੇ ਕੁ ਜਣੇ ਸੀ ਅੰਦਰ?
ਬਹੁਤ ਜ਼ਿਆਦੀ ਲੇਬਰ ਸੀ ਸਾਰੀ, ਬਾਹਰ ਭੱਜ ਕੇ ਆ ਗਏ।
ਅੱਛਾ ਜੀ।
ਹੈਗਾ ਮੁੰਡਾ ਰਹਿ ਗਿਆ ਇੱਕ, ਮੁੰਡਾ ਨਹੀਂ ਨਿਕਲਿਆ, ਸਿਕਿਉਰਿਟੀ ਗਾਰਡ ਦਾ ਵਾ।
ਉੱਪਰਲੇ ਫਲੋਰ ਤੇ ਸੀਗੇ? ਉੱਪਰਲੇ ਫਲੋਰ ਤੇ ਸੀ?
ਹਾਂਜੀ।
ਉਹ ਲੱਭਾ ਨਹੀਂ ਉਹ?
ਨਹੀਂ ਲੱਭਾ ਨੀਗਾ।
ਪਬਲਿਕ ਹੈ, ਪਬਲਿਕ ਨੂੰ ਸੇਫ ਕੀਤਾ ਜਾਵੇ, ਜਿਹੜਾ ਆਸੇ-ਪਾਸੇ ਫਲੇਮੇਬਲ ਸਮਾਨ ਪਿਆ ਉਹਨੂੰ ਚੱਕਿਆ ਜਾਵੇ ਤੇ ਜਿੰਨੀਆਂ ਵੀ ਫਾਇਰ ਬ੍ਰਿਗੇਡ ਦਾ ਸਾਡਾ ਸਾਰਿਆਂ ਨਾਲ ਕੰਟੈਕਟ ਹੈ ਤੇ ਇੱਕ ਵਾਰ ਅੱਗ ਬੁਝੂਗੀ ਜੀ, ਉਹ ਤੋਂ ਬਾਅਦ ਫੋਰੈਂਸਿਕ ਟੀਮਸ ਕੰਮ ਕਰਨਗੀਆਂ, ਉਹ ਸਾਰੀਆਂ ਚੀਜ਼ਾਂ ਉਹ ਤੋਂ ਬਾਅਦ ਇਨਵੈਸਟੀਗੇਟ ਕੀਤੀਆਂ ਜਾਣਗੀਆਂ।
ਸਰ, ਕਿੰਨੀਆਂ ਫਾਇਰ ਬ੍ਰਿਗੇਡ ਆ ਚੁੱਕੀਆਂ ਹੁਣ ਤੱਕ?
ਹੁਣ ਤਿੰਨ ਗੱਡੀਆਂ ਜੀ ਇੱਥੇ ਖੜੀਆਂ ਹੈ ਤੇ ਸਾਡਾ ਮਤਲਬ ਜਲੰਧਰ ਵਾਲਿਆਂ ਨਾਲ ਵੀ ਕੰਟੈਕਟ ਹੈ, ਇੱਥੇ ਫਾਇਰ ਆਫੀਸਰ ਵੀ ਆਏ ਹੋਏ ਹੈ ਤੇ ਤਹਿਸੀਲਦਾਰ ਸਾਹਿਬ ਮੌਕੇ ਤੇ ਆਏ ਹੋਏ ਹੈ ਤੇ ਜਿੰਨਾ ਵੀ ਮੈਕਸਿਮਮ ਰਿਸੋਰਸਸ ਅਸੀਂ ਮੋਬਿਲਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਸਰ, ਆਰਮੀ ਵੀ ਕੀਤੀ ਕਾਲ?
ਹਾਂਜੀ, ਅਸੀਂ ਨੋਟ ਕਰਾਇਆ ਹੋਇਆ ਜੀ, ਮਤਲਬ ਉਹਨਾਂ ਦੇ ਬੰਦੇ ਆਏ ਹੋਏ ਸੀਗੇ ਸੈਂਟਰਲ ਆਰਮਡ ਪੁਲਿਸ ਫੋਰਸਸ ਵਾਲੇ ਵੀ ਤੇ ਬਾਕੀ ਐਸਐਚਓ ਸਦਰ ਇੱਥੇ ਮੌਕੇ ਤੇ, ਐਸਐਚਓ ਸਿਟੀ ਵੀ ਆ ਰਹੇ ਆ।